ਸਾਥੀਓ, ਤੁਹਾਡੇ ਨਾਲ ਦੋ ਤਿੰਨ ਖਬਰਾਂ ਸਾਂਝੀਆਂ ਕਰਨੀਆਂ ਹਨ। ਸੇਫ ਸਕੂਲ ਵਾਹਨ ਪਾਲਿਸੀ ਦੀ ਗੱਲ ਕਰੀਏ ਜਾਂ ਸੜੋਆ ਵਿਖੇ ਕਰਿਆਨਾ ਤੇ ਮਠਿਆਈ ਦੀਆਂ ਦੁਕਾਨਾਂ ਫੂਡ ਸੇਫਟੀ ਦੀਆਂ ਟੀਮਾਂ ਨੂੰ ਦੇਖ ਕੇ ਬੰਦ ਕਰ ਗਏ, ਉਹਦੀ ਗੱਲ ਕਰੀਏ, ਜਾਂ ਗੱਲ ਕਰੀਏ ਕਿ ਕੁਝ ਲੋਕ ਕਿਉਂ ਅੱਗ ਲਾਉਂਦੇ ਨੇ ਵਿੱਚ ਖੇਤ। ਦੋਸਤੋ, ਤੁਸੀਂ ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਹੈ। 20 12 ਵੱਖ-ਵੱਖ ਸਕੂਲ ਦੀਆਂ 20 ਬੱਸਾਂ ਦੀ ਚੈਕਿੰਗ ਕੀਤੀ ਗਈ ਹੈ ਅਤੇ ਦੋ ਸਕੂਲੀ ਬੱਸਾਂ ਜਿਹੜੀਆਂ ਆ, ਉਹਨਾਂ ਦਾ ਚਲਾਨ ਕੀਤਾ ਗਿਆ। ਮੈਡਮ ਕੰਚਨ ਅਰੋੜਾ ਪਿਛਲੇ ਕਾਫੀ ਸਮੇਂ ਤੋਂ ਬੜਾ ਅੱਛਾ ਕੰਮ ਕਰ ਰਹੇ ਆ। ਪਿਛਲੇ ਸਮਿਆਂ ਦੀ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ 50 ਤੋਂ 60% ਸਕੂਲ ਦੀਆਂ ਬੱਸਾਂ ਫੇਲ ਹੋ ਜਾਂਦੀਆਂ ਸਨ, ਲੇਕਿਨ ਇਸ ਵਾਰ ਰਿਜ਼ਲਟ ਦੀ ਗੱਲ ਕਰੀਏ ਤਾਂ 20 ਵਿੱਚੋਂ ਦੋ ਸਕੂਲੀ ਬੱਸਾਂ ਜਿਹੜੀਆਂ, ਉਹਨਾਂ ਦੇ ਚਲਾਨ ਹੋਏ ਆ, ਤਾਂ ਰਿਜ਼ਲਟ ਜਿਹੜਾ 90% ਆ ਗਿਆ। ਪਰ ਇਹ ਖੁਸ਼ੀ ਦੇਣ ਵਾਲੀ ਗੱਲ ਨਹੀਂ ਹੈ, ਕਿਉਂਕਿ ਇਹ ਸਵਾਲ ਉੱਠਦਾ ਹੈ ਬੱਚਿਆਂ ਦੀ ਜ਼ਿੰਦਗੀ ਦਾ। 10% ਵੀ ਜੇ ਬੱਸਾਂ ਫੇਲ ਹੋਈਆਂ, ਮਤਲਬ ਉਹ ਮਾਪਦੰਡ ਤੇ ਖਰੀਆਂ ਨਹੀਂ ਉਤਰੀਆਂ ਔਰ ਮਾਪਦੰਡ ਜਿਹੜੇ ਨੇ, ਉਹਨਾਂ ਦੀ ਸਖਤੀ ਨਾਲ ਪਾਲਣਾ ਹੋਣੀ ਚਾਹੀਦੀ ਹੈ। ਇਹ ਗੱਲ ਪ੍ਰਸ਼ਾਸਨ ਵੀ ਆਖਦਾ ਹੈ ਤੇ ਇਸ ਗੱਲ ਦੀ ਅਸੀਂ ਉਮੀਦ ਵੀ ਰੱਖਦੇ ਆ। ਔਰ ਜ਼ਿਆਦਾ ਸਕੂਲ ਜਿਹੜੇ ਆ, ਉਹ ਧਿਆਨ ਦੇ ਰਹੇ ਆ, ਇਸ ਗੱਲ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ, ਕਿਉਂਕਿ ਦੋ ਬੱਸਾਂ ਹੀ ਜਿਹੜੀਆਂ 20 ਵਿੱਚੋਂ ਜਿਹਨਾਂ ਦੀ ਚੈਕਿੰਗ ਹੋਈ ਹੈ, ਉਹਨਾਂ ਦੇ ਵਿੱਚ ਗਲਤੀ ਨਜ਼ਰ ਆਈ ਹੈ। ਪਰ ਗਲਤੀ ਨਜ਼ਰ ਆਈ ਹੈ ਕਿ ਜਾਂ ਗਲਤੀ ਕਈਆਂ ਨੇ ਮੌਕੇ ਤੇ ਸੁਧਾਰ ਲਈ, ਕਿਉਂਕਿ ਇੱਕ ਵਾਰ ਅਸੀਂ ਵੀ ਜਦੋਂ ਇਸ ਤਰੀਕੇ ਚੈਕਿੰਗ ਚੱਲ ਰਹੀ ਸੀ, ਮੌਕੇ ਤੇ ਖੜੇ ਸੀਗੇ, ਤਾਂ ਫੋਨ ਕੀਤੇ ਜਾ ਰਹੇ ਸੀ ਕਿ ਭਾਈ ਲੇਡੀ ਅਟੈਂਡੈਂਟ ਭੇਜ ਦਈਓ, ਚੈਕਿੰਗ ਹੋ ਰਹੀ ਹੈ। ਪਰ ਵਿਦਆਊਟ ਐਵੀਡੈਂਸ ਆਪਾਂ ਕਿਸੇ ਦੇ ਵੀ ਵੱਲ ਉਂਗਲੀ ਨਹੀਂ ਕਰ ਸਕਦੇ। ਔਰ ਬਹੁਤੀ ਵਾਰ ਹੋ ਸਕਦਾ ਇਸ ਕਰਕੇ ਵੀ ਫੋਨ ਕੀਤੇ ਜਾਣ ਕਿ ਦੇਖਿਓ ਕਿਤੇ ਅੱਜ ਅਣਗਹਿਲੀ ਨਾ ਕਰ ਦਈਓ, ਅੱਜ ਲਾਪਰਵਾਹੀ ਨਾ ਕਰ ਦਿਓ, ਨਹੀਂ ਤਾਂ ਬਖਸ਼ੇ ਨਹੀਂ ਜਾਓਗੇ। ਪਰ ਪ੍ਰਸ਼ਾਸਨ ਦੀ ਜਿਹੜੀ ਇਹ ਕਾਰਵਾਈ ਹੈ, ਉਸ ਤੋਂ ਤਸੱਲੀ ਮਿਲਦੀ ਹੈ ਕਿ ਪ੍ਰਸ਼ਾਸਨ ਆਪਣੇ ਆਪ ਉਪਰਾਲੇ ਕਰ ਰਿਹਾ। ਇਹ ਨਹੀਂ ਕਿ ਖਬਰਾਂ ਲੱਗ ਰਹੀਆਂ ਜਾਂ ਕਿਸੇ ਦਾ ਪ੍ਰੈਸ਼ਰ ਹੈ। ਪ੍ਰਸ਼ਾਸਨ ਆਪਣੇ ਵੱਲੋਂ ਆਪ ਉਚੇਚੇ ਤੌਰ ਤੇ ਜਿਹੜੀ ਨਿਗਰਾਨੀ ਕਰ ਰਿਹਾ ਜਾਂ ਜਿਹੜਾ ਜਾਇਜ਼ਾ ਲੈ ਰਿਹਾ। ਪਰ ਇੱਥੇ ਨਾਲ ਦੀ ਨਾਲ ਇਹ ਵੀ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਪੇ ਆਪ ਵੀ ਨਿਗਰਾਨੀ ਰੱਖਣ ਤੇ ਜਾਇਜ਼ਾ ਲੈਣ। ਤਾਂ ਬਹੁਤੀ ਵਾਰ ਮਾਪੇ ਸਵਾਲ ਪੁੱਛ ਲੈਂਦੇ, ਭਾਈ ਅਸੀਂ ਕਿੱਦਾਂ ਜਾਇਜ਼ਾ ਲੈਣਾ? ਤਾਂ ਉਹਨਾਂ ਨੂੰ ਦੱਸ ਦਈਏ ਕਿ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਪਿੱਠ ਆਪ ਥਾਪੜਿਆ ਕਰੋ, ਕਿਉਂਕਿ ਹਾਲਾਤ ਕਿਹੋ ਜਿਹੇ ਚੱਲ ਰਹੇ ਆ, ਸਾਨੂੰ ਤੁਹਾਨੂੰ ਪਤਾ ਕਿ ਫਾਈਨੈਂਸ਼ੀਅਲ ਫਿਸਕਲ ਕੰਡੀਸ਼ਨ ਆਮ ਤੌਰ ਤੇ ਲੋਕਾਂ ਦੀ ਔਖੀ ਹੈ। ਉਸ ਸਮੇਂ 'ਚ ਵੀ ਜਿੱਥੇ ਬੰਦਾ ਹੈਂਡ ਟੂ ਮਾਊਥ ਹੈ, ਉੱਥੇ ਸਮੇਂ 'ਚ ਵੀ ਤੁਸੀਂ ਆਪਣੇ ਬੱਚਿਆਂ ਨੂੰ ਵਧੀਆ ਸਕੂਲਾਂ 'ਚ ਪੜ੍ਹਾ ਰਹੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਤੁਸੀਂ ਪੈਸੇ ਪੇ ਕਰ ਰਹੇ ਹੋ, ਤੁਸੀਂ ਨਿਗਰਾਨੀ, ਤੁਸੀਂ ਜਾਇਜ਼ਾ ਲੈ ਸਕਦੇ ਹੋ। ਕਿਵੇਂ? ਸਭ ਤੋਂ ਪਹਿਲਾਂ ਤਾਂ ਜਿਹੜੀ ਸਕੂਲ ਦੀ ਬੱਸ ਹੈ, ਪੀਲੇ ਰੰਗ ਦੀ ਬੱਸ ਹੈ, ਉਹਦੇ ਪਿਛਲੇ ਪਾਸੇ ਦੇਖੋ ਔਨ ਸਕੂਲ ਡਿਊਟੀ ਲਿਖਿਆ ਕਿ ਨਹੀਂ ਲਿਖਿਆ। ਇਹ ਜ਼ਰੂਰੀ ਗੱਲਾਂ ਨੇ ਜਿਨ੍ਹਾਂ ਦੀ ਪਾਲਣਾ ਹੋਣੀ ਚਾਹੀਦੀ ਹੈ। ਫੇਰ ਗੱਲ ਬਣਦੀ ਹੈ ਕਿ ਫਸਟ ਏਡ ਕਿੱਟ ਹੋਣੀ ਚਾਹੀਦੀ ਹੈ, CCTV ਕੈਮਰੇ ਹੋਣੇ ਚਾਹੀਦੇ ਆ, ਪੱਖੇ ਹੋਣੇ ਚਾਹੀਦੇ ਆ, ਗ੍ਰਿਲ ਆਲੇ ਦੁਆਲੇ ਲੱਗੀ ਹੋਣੀ ਚਾਹੀਦੀ ਆ, ਜਿਹੜੇ ਦਰਵਾਜ਼ੇ ਆ ਉਹਨਾਂ ਦੇ ਲੌਕ ਪ੍ਰੋਪਰ ਲੱਗਣੇ ਚਾਹੀਦੇ ਆ, ਲੇਡੀ ਅਟੈਂਡੈਂਟ ਮਸਟ ਆ, ਉਹ ਸਕੂਲੀ ਬੱਸ 'ਚ ਹੋਣੀ ਚਾਹੀਦੀ ਹੈ ਛੋਟੇ ਬੱਚਿਆਂ ਦੀ ਦੇਖਭਾਲ ਲਈ, ਔਰ ਖਾਸ ਕਰਕੇ ਲੜਕੀਆਂ ਵਾਸਤੇ, ਜਿਹੜੀਆਂ ਬੱਚੀਆਂ ਸਾਡੀਆਂ ਬੱਸ 'ਚੋਂ ਆਪ ਨਹੀਂ ਉਤਰ ਸਕਦੀਆਂ, ਤਾਂ ਮਹਿਲਾ ਅਟੈਂਡੈਂਟ ਦਾ ਹੋਣਾ ਬਹੁਤ ਜ਼ਰੂਰੀ ਆ। ਡਰਾਈਵਰ ਨੂੰ ਘੱਟੋ ਘੱਟ 5 ਸਾਲ ਦਾ ਤਜਰਬਾ ਹੋਣਾ ਚਾਹੀਦਾ, ਉਹਦੇ ਕੋਲ ਹੈਵੀ ਵਹੀਕਲ ਲਾਇਸੈਂਸ ਹੋਣਾ ਚਾਹੀਦਾ, ਗਰਿੱਲਾਂ ਹੋਣੀਆਂ ਬਹੁਤ ਜ਼ਰੂਰੀ ਹੈ, ਸਪੀਡ ਗਵਰਨੈਂਸ ਹੋਣੀ ਬਹੁਤ ਜ਼ਰੂਰੀ ਹੈ। ਔਰ ਤੁਸੀਂ ਜਿਹੜੇ ਡਰਾਈਵਰ ਕੰਡਕਟਰ ਆਉਂਦੇ ਉਹਨਾਂ ਦਾ ਨੰਬਰ ਵੀ ਆਪਣੇ ਕੋਲ ਰੱਖ ਸਕਦੇ ਹੋ। ਜੇ ਡਰਾਈਵਰ ਕੰਡਕਟਰ ਦਾ ਨੰਬਰ ਨਹੀਂ ਆ ਤਾਂ ਰੂਟ ਤੇ ਕਿਹੜੀ ਬੱਸ ਆ ਰਹੀ ਹੈ ਉਹ ਰੂਟ ਦੇ ਅਕੋਰਡਿੰਗ, ਕਿਉਂਕਿ ਸਕੂਲ ਕਈ ਜਿਹੜੇ ਰੂਟ ਦੇ ਅਕੋਰਡਿੰਗ ਡਰਾਈਵਰਾਂ ਨੂੰ ਫੋਨ ਨੰਬਰ ਦੇ ਦਿੰਦੇ, ਪਰਸਨਲ ਫੋਨ ਨੰਬਰ ਨਹੀਂ ਦਿੱਤੇ ਜਾਂਦੇ। ਤੁਸੀਂ ਜਿਹੜੀ ਬੱਸ ਦਾ ਰੂਟ ਹੈ ਉਹ ਤੁਸੀਂ ਸਕੂਲ ਦੇ ਆਫਿਸ ਤੋਂ ਜਾ ਕੇ ਰੂਟ ਦਾ ਨੰਬਰ ਲੈ ਸਕਦੇ ਹੋ, ਫੋਨ ਨੰਬਰ ਵੀ ਲੈ ਸਕਦੇ ਹੋ, ਬੱਸ ਦਾ ਨੰਬਰ ਵੀ ਨੋਟ ਕਰ ਸਕਦੇ ਹੋ, ਰੂਟ ਨੰਬਰ ਵੀ ਨੋਟ ਕਰ ਸਕਦੇ ਹੋ, ਔਰ ਕਿਸੇ ਵੇਲੇ ਵੀ ਤੁਸੀਂ ਨਿਗਰਾਨੀ ਜਾਇਜ਼ਾ ਲੈ ਸਕਦੇ ਹੋ, ਕਿਉਂਕਿ ਉਹਦੇ ਲਈ ਤੁਹਾਨੂੰ ਕੋਈ ਪਰਮਿਸ਼ਨ ਦੀ ਲੋੜ ਨਹੀਂ। ਤੁਹਾਡੇ ਬੱਚੇ ਜਿਹੜੇ ਆ ਉਹ ਸਕੂਲ 'ਚ ਜਾ ਰਹੇ ਨੇ, ਤੁਹਾਡੀ ਆਤਮਾ, ਤੁਹਾਡੀ ਰੂਹ ਸਕੂਲ 'ਚ ਜਾ ਰਹੀ ਹੈ, ਤੁਹਾਡੇ ਜਿਗਰ ਦਾ ਟੁਕੜਾ ਸਕੂਲ 'ਚ ਜਾ ਰਿਹਾ, ਤਾਂ ਤੁਸੀਂ ਕਦੇ ਵੀ ਜਾਇਜ਼ਾ ਨਿਗਰਾਨੀ ਕਰ ਸਕਦੇ ਹੋ। ਇਹ ਤੁਹਾਡੇ ਹੱਕ ਨੇ। ਪਰ ਅਸੀਂ ਫਿਰ ਤੋਂ ਬੇਨਤੀ ਇਹੀ ਕਰਾਂਗੇ ਸਾਰੇ ਸਕੂਲ ਵਾਲਿਆਂ ਨੂੰ ਕਿ ਦੇਖੋ, ਜਿੱਥੇ ਪੰਜਾਬ ਵਿੱਚ ਆ ਜਿਹੜੇ ਹੁਣ 10th plus 2 ਦੇ ਰਿਜ਼ਲਟ ਆਏ ਆ, ਕਈ ਸਕੂਲਾਂ 'ਚ 100% ਰਿਜ਼ਲਟ ਆਇਆ, ਤਾਂ ਤੁਸੀਂ ਵੀ ਭਾਈ ਮਿਹਨਤ ਕਰਕੇ ਸਾਰੀਆਂ ਬੱਸਾਂ ਨੂੰ ਸਵਾਰ ਲਓ, ਸਾਰੇ ਮਾਪਦੰਡ ਤੇ ਖਰੇ ਖਰੇ ਉਤਰੋ। ਔਰ ਕਿਉਂ 10% ਰਿਜ਼ਲਟ ਵੀ ਗਲਤ ਕਿਉਂ ਆਉਣਾ ਚਾਹੀਦਾ? ਔਰ ਇਹ ਤਾਂ 20 ਬੱਸਾਂ ਦੀ ਚੈਕਿੰਗ ਹੋਈ ਹੈ, ਪਰ ਜ਼ਿਲ੍ਹੇ 'ਚ ਤਾਂ ਮੇਰੇ ਖਿਆਲ ਸੈਂਕੜੇ ਬੱਸਾਂ ਚੱਲਦੀਆਂ ਹੋਣੀਆਂ। ਜੇ ਸਾਰਿਆਂ ਦੀ ਚੈਕਿੰਗ ਹੋਈ ਫਿਰ ਪਤਾ ਨਹੀਂ ਕੀ ਰਿਜ਼ਲਟ ਆਣਾ। ਇਹ ਤਾਂ ਜਿਹੜੀ ਚੈਕਿੰਗ ਕੱਲ ਕੀਤੀ ਗਈ ਹੈ, ਮੈਂ ਉਹਦੀ ਗੱਲ ਕਰ ਰਿਹਾ। ਸੋ ਇਹ ਅਸੀਂ ਜਾਗਰਤ ਤੁਹਾਨੂੰ ਕਰਨਾ ਸੀ, ਤੁਹਾਡੇ ਤੱਕ ਮੈਸੇਜ ਪਹੁੰਚਾਉਣਾ ਸੀਗਾ ਕਿ ਸਾਰੀਆਂ ਸ਼ਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ ਸੇਫ ਸਕੂਲ ਵਾਹਨ ਪਾਲਿਸੀ ਦੇ ਅਕੋਰਡਿੰਗ। ਜੇ ਨਹੀਂ ਹੁੰਦੀਆਂ ਤਾਂ ਚਲਾਨ ਬਣਦਾ, ਸਖਤ ਕਾਰਵਾਈ ਬਣਦੀ ਹੈ। ਔਰ ਜੇ ਕਿਤੇ ਸਾਨੂੰ ਨਜ਼ਰ ਆ ਗਿਆ ਤਾਂ ਅਸੀਂ ਜ਼ਰੂਰ ਉਹਦੀ ਵੀਡੀਓ ਨਸ਼ਰ ਕਰਾਂਗੇ। ਤੇ ਜੇ ਕੋਈ ਮਾਪਿਓ ਆਪ ਮੋਹਰੇ ਆ ਕੇ ਗੱਲ ਨਹੀਂ ਰੱਖ ਸਕਦਾ, ਕਈ ਵੇਲੇ ਡਰ ਹੁੰਦਾ ਕਿ ਯਾਰ ਅਸੀਂ ਗੱਲ ਰੱਖੀ, ਕੱਲ੍ਹ ਨੂੰ ਕਲੇਸ਼ ਪਏਗਾ, ਸਾਡੇ ਬੱਚੇ ਨੂੰ ਤੰਗ ਪਰੇਸ਼ਾਨ ਕੀਤਾ ਜਾਵੇਗਾ, ਤਾਂ ਤੁਸੀਂ ਉਹ ਗੱਲ ਮੇਰੇ ਤੱਕ ਰੱਖ ਸਕਦੇ ਹੋ। ਮੈਂ ਤੁਹਾਡੀ ਜਿਹੜੀ ਤੁਹਾਨੂੰ ਕੋਈ ਦਿੱਕਤ ਨਜ਼ਰ ਆ ਰਹੀ ਹੈ, ਕੋਈ ਮੁਸ਼ਕਲ ਨਜ਼ਰ ਆ ਰਹੀ ਹੈ, ਵਿਦ ਐਵੀਡੈਂਸ ਆਪਣੇ ਚੈਨਲ ਤੇ ਰੱਖਾਂਗੇ ਤੇ ਫਿਰ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਵਾਂਗੇ। ਦੂਜੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ, ਉਸ ਤੋਂ ਪਹਿਲਾਂ ਪੁੱਛਣਾ ਚਾਹੁੰਦਾ, ਭੈਣ ਭਰਾ ਜੁੜੇ ਹੋਏ ਆ?
ਹਾਂਜੀ ਹਾਂਜੀ।
ਐਪਰੀਸੀਏਸ਼ਨ ਆ ਰਹੀ ਹੈ?
ਹਾਂਜੀ।
ਦੂਜੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਸਾਡੀ ਸਿਹਤ ਨਾਲ ਕਿਸ ਕਦਰ ਖਿਲਵਾੜ ਹੋ ਰਿਹਾ। ਅੱਜ ਸਵੇਰੇ ਮੈਂ ਖਬਰ ਕੀਤੀ ਕਿ ਮੋਹਾਲੀ ਵਿੱਚ ਜਿਹੜਾ ਗੰਦੀ ਕੁਆਲਿਟੀ ਦੀਆਂ ਚਾਂਪਾਂ ਸੀਗੀਆਂ, ਉਹਨੂੰ ਕਿ ਸੋਇਆ ਚਾਂਪ ਕਹਿ ਕੇ ਜਿਹੜਾ ਵੇਚਿਆ ਜਾ ਰਿਹਾ ਸੀ ਮੈਦੇ ਨੂੰ, ਉਹਦਾ ਜ਼ਖੀਰਾ ਫੜ ਹੋਇਆ ਵੱਡੀ ਕੁਆਂਟੀਟੀ 'ਚ, ਬਦਬੂ ਭਰੀਆਂ। ਉਸੇ ਤਰੀਕੇ ਹੁਣ ਪਤਾ ਲੱਗਿਆ ਕਿ ਫੂਡ ਸੇਫਟੀ ਜਿਹੜੇ ਅਫਸਰ ਨੇ ਉਹ ਸੜੋਆ ਵਿਖੇ ਜਾਂਦੇ ਨੇ ਤੇ ਉੱਥੇ ਜਦੋਂ ਭਿਣਕ ਲੱਗਦੀ ਆ ਕਿ ਜੀ ਅਫਸਰ ਆ ਗਏ ਆ, ਕਹਿੰਦੇ ਕਰਿਆਨੇ ਦੀ ਅਤੇ ਮਠਿਆਈਆਂ ਦੀਆਂ ਦੁਕਾਨਾਂ ਜਿਹੜੀਆਂ ਬੰਦ ਹੋ ਜਾਂਦੀਆਂ, ਇੱਕੋ ਦੁਕਾਨ ਖੁੱਲੀ ਰਹਿ ਜਾਂਦੀ ਹੈ, ਨਾਮਵਰ ਦੁਕਾਨ। ਉੱਥੇ ਚਲੋ ਜਦੋਂ ਦੁਕਾਨਾਂ ਹੀ ਬੰਦ ਹੋ ਗਈਆਂ, ਫਿਰ ਵੀ ਮੁਸ਼ੱਕਤ ਕਰਕੇ ਕਹਿੰਦੇ ਫੂਡ ਸੇਫਟੀ ਜਿਹੜੇ ਅਫਸਰ ਆ ਉਹ ਇੱਕ ਦੁਕਾਨ ਤੋਂ, ਕਰਿਆਨੇ ਦੀ ਦੁਕਾਨ ਤੋਂ ਤੇਲ ਦਾ ਸੈਂਪਲ ਭਰਦੇ ਆ ਤੇ ਇੱਕ ਜਿਹੜੀ ਗੱਡੀ ਜਿਹਦੇ ਵਿੱਚ ਦੁੱਧ ਆਉਂਦਾ ਸੀ ਉਹ ਚੋਂ ਦੁੱਧ ਦਾ ਸੈਂਪਲ ਭਰਦੇ ਆ। ਪਰ ਸਵਾਲ ਇਹ ਆ ਕਿ ਜੇ ਬਾਕੀ ਦੁਕਾਨਦਾਰ ਸੱਚੇ ਸੀਗੇ, ਇਹ ਅਖਬਾਰ 'ਚ ਖਬਰ ਲੱਗੀ ਆ ਵਿਦ ਐਵੀਡੈਂਸ, ਜੇ ਕੋਈ ਕੱਲ੍ਹ ਸਾਨੂੰ ਕਵੇ ਅਸੀਂ ਉਹ ਦਿਖਾ ਸਕਦੇ, ਅਖਬਾਰ ਦੀ ਖਬਰ ਹੈ ਕਿ ਜੇਕਰ ਬਾਕੀ ਦੁਕਾਨਦਾਰ ਸੱਚੇ ਸੀ, ਦਾਲ 'ਚ ਕੋਈ ਕਾਲਾ ਨਹੀਂ ਸੀ, ਤਾਂ ਬੰਦ ਕਿਉਂ ਕਰਕੇ? ਜੇ ਉਹਨਾਂ ਨੇ ਦੁਕਾਨਾਂ ਬੰਦ ਕੀਤੀਆਂ ਤਾਂ ਮਤਲਬ ਸਭ ਕੁਝ ਠੀਕ ਨਹੀਂ, ਕੁਝ ਨਾ ਕੁਝ ਗੜਬੜ ਹੈ। ਪਰ ਉੱਥੇ ਪ੍ਰਸ਼ਾਸਨ ਅੱਗੇ ਵੀ ਸਵਾਲ ਖੜਾ ਹੁੰਦਾ ਕਿ ਦੁਕਾਨਾਂ ਦੇ ਬਾਹਰ ਨੰਬਰ ਲਿਖੇ ਹੁੰਦੇ ਆ, ਤੁਸੀਂ ਫੋਨ ਕਰਕੇ ਬੁਲਾਓ, ਜੇ ਕੋਈ ਭਗੌੜਾ ਹੁੰਦਾ ਨਹੀਂ ਆਉਂਦਾ ਉੱਤੇ ਕਾਰਵਾਈ ਕਰੋ। ਸਿਰਫ ਗੇੜਾ ਮਾਰ ਕੇ ਆ ਜਾਣਾ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੂਰੀ ਜਾਂਚ ਹੋਈ ਆ, ਪੂਰਾ ਜਾਇਜ਼ਾ ਲਿਆ ਗਿਆ। ਦੱਸਿਆ ਜਾ ਰਿਹਾ ਕਿ ਉੱਥੇ ਇਹ ਵੀ ਹਦਾਇਤ ਦਿੱਤੀ ਗਈ ਆ ਕਿ ਜਿਹੜੇ ਡਰਮ ਆ ਦੁੱਧ ਦੇ ਉਹ ਕਵਰ ਕੀਤੇ ਜਾਣ, ਜੇ ਕਵਰ ਨਹੀਂ ਕੀਤੇ ਗਏ ਤਾਂ ਸਖਤੀ ਕੀਤੀ ਜਾਊਗੀ, ਸਖਤ ਕਾਰਵਾਈ ਹੋਊਗੀ। ਪਰ ਇੱਥੇ ਸਵਾਲ ਫੇਰ ਖੜਾ ਹੁੰਦਾ ਕਿ ਜਿਹੜੇ ਦੁੱਧ ਦੇ ਡਰਮ ਆ ਉਹਨਾਂ ਨੂੰ ਕਵਰ ਕਰਨ ਨਾਲ ਉਹ ਸ਼ੁੱਧ ਹੋ ਜਾਣਗੇ? ਤੁਹਾਨੂੰ ਸਾਨੂੰ ਪਤਾ ਅਡਲਟਰੇਸ਼ਨ ਕਿੰਨੀ ਚੱਲ ਰਹੀ ਔਰ ਇਸ ਅਡਲਟਰੇਸ਼ਨ ਕਰਕੇ ਕੈਂਸਰ ਦੀ ਬਿਮਾਰੀ ਵੱਧਦੀ ਪਈ ਆ। ਕੀ ਇਕੱਲਾ ਡਰਮ ਨੂੰ ਕਵਰ ਕਰਨ ਨਾਲ ਅਡਲਟਰੇਸ਼ਨ ਖਤਮ ਹੋ ਜਾਊਗੀ? ਦੁੱਧਾਂ ਦੇ ਸੈਂਪਲ ਵੀ ਭਰਨੇ ਚਾਹੀਦੇ ਆ, ਅਚਨਚੇਤ ਸੈਂਪਲਿੰਗ ਹੋਣੀ ਚਾਹੀਦੀ ਆ, ਕੋਈ ਦੋਧੀ ਜਾ ਰਿਹਾ ਨੂੰ ਰੋਕ ਕੇ ਨਾਲ ਹੀ ਸੈਂਪਲਿੰਗ ਹੋਣੀ ਚਾਹੀਦੀ ਆ। ਇਹ ਥੋੜੇ ਕਿ ਫੋਨ ਕਰਕੇ ਅੱਜ ਅਸੀਂ ਉਸ ਪਿੰਡ ਜਾ ਰਹੇ ਹਾਂ, ਉਸ ਸ਼ਹਿਰ ਜਾ ਰਹੇ ਹਾਂ। ਚੰਗਾ ਕੰਮ ਕਰ ਰਹੇ ਹੋ, ਤੁਸੀਂ ਗਏ ਹੋ, ਲੇਕਿਨ ਜਿਹੜੇ ਲੋਕ ਨਹੀਂ ਆਏ, ਜਿਨ੍ਹਾਂ ਨੇ ਕੋਆਪਰੇਟ ਨਹੀਂ ਕੀਤਾ, ਸਹਿਯੋਗ ਨਹੀਂ ਕੀਤਾ, ਦੁਕਾਨਾਂ ਬੰਦ ਕਰਕੇ, ਇਸ ਗੱਲ ਤੋਂ ਸਾਫ਼ ਸਪਸ਼ਟ ਹੁੰਦਾ ਕਿ ਕੋਈ ਨਾ ਕੋਈ ਗੜਬੜ ਹੈ ਔਰ ਗੜਬੜ ਲੱਭਣੀ ਤੁਹਾਡਾ ਫਰਜ਼ ਹੈ, ਕਿਉਂਕਿ ਜਦ ਤੱਕ ਮਿਲਾਵਟ ਨਹੀਂ ਰੁਕਦੀ ਪੰਜਾਬ ਦਾ ਉੱਧਾਰ ਨਹੀਂ ਹੋ ਸਕਦਾ, ਪੰਜਾਬ ਕਦੇ ਪੈਰਾਂ ਤੇ ਨਹੀਂ ਆ ਸਕਦਾ। ਨੌਜਵਾਨੀ ਬਾਹਰ ਜਾ ਰਹੀ ਹੈ, ਜਿਹੜੇ ਇੱਥੇ ਆ ਉਹਨਾਂ ਨੂੰ ਬਿਮਾਰੀਆਂ ਘੇਰ ਰਹੀਆਂ। ਕਹਿੰਦੇ ਕਿ ਡਾਕਟਰ ਬਣਨ ਨਾਲੋਂ ਚੰਗਾ ਤੁਸੀਂ ਹੋਟਲ ਰੈਸਟੋਰੈਂਟ ਖੋਲ੍ਹ ਲਓ, ਲੋਕਾਂ ਨੂੰ ਚੰਗਾ ਖਾਣਾ ਪਰੋਸੋ, ਲੋਕੀ ਬਿਮਾਰੀ ਨਾ ਹੋਣਗੇ। ਪਰ ਇੱਥੇ ਤਾਂ ਹਰ ਇੱਕ ਚੀਜ਼ 'ਚ ਮਿਲਾਵਟ ਹੈ। ਕਿਹਾ ਜਾ ਰਿਹਾ ਉੱਥੇ ਲੋਕਾਂ ਨੇ ਇਹ ਵੀ ਗੱਲ ਆਖੀ ਕਿ ਜਿਹੜੀਆਂ ਰੇਹੜੀਆਂ ਆ, ਮੀਟ ਦੀਆਂ ਦੁਕਾਨਾਂ, ਉਹਨਾਂ ਦੀ ਸੈਂਪਲਿੰਗ ਵੀ ਹੋਵੇ ਹੋਣੀ ਚਾਹੀਦੀ ਆ। ਆ ਜਿਹੜੇ ਜੂਸ ਥਾਂ ਥਾਂ ਤੇ ਵੇਚਦੇ ਆ, ਕਹਿੰਦੇ ਆ ਕਿ ਰੰਗ ਪਾਉਂਦੇ ਆ, ਕੈਮੀਕਲ ਪਾਉਂਦੇ ਆ, ਰਸਾਇਣ ਪਾਉਂਦੇ ਆ, ਇਹਨਾਂ ਦੀ ਸੈਂਪਲਿੰਗ ਹੋਣੀ ਚਾਹੀਦੀ ਆ। ਜੇ ਤੁਹਾਨੂੰ ਸਟਾਫ ਘੱਟ ਪੈਂਦਾ ਮੈਨੂੰ ਦੱਸੋ, ਮੈਂ ਤੁਹਾਨੂੰ ਪੂਰਾ ਸਹਿਯੋਗ ਕਰੂੰਗਾ, ਕੋਈ ਫੀਸ ਨਹੀਂ, ਕੋਈ ਚਾਰਜਸ ਨਹੀਂ।
ਆਪਣੇ ਨਾਲ ਤੁਸੀਂ ਕਹੋਗੇ 100 ਮੁੰਡੇ ਲਾ ਦਿਆਂਗੇ, ਤੁਸੀਂ ਸਾਨੂੰ ਕਹੋ ਤਾਂ ਸਹੀ, ਕਿਉਂਕਿ ਜੇ ਮਿਲਾਵਟ ਮੁੱਕੂਗੀ ਤਾਂ ਹੋਰ ਜਿਹੜੀ ਜ਼ਿੰਦਗੀ 'ਚ ਮਿਲਾਵਟ ਹੋਈ ਆ ਉਹ ਰੁਕੂਗੀ। ਕਿਉਂਕਿ ਅਸੀਂ ਘਟੀਆ ਫੂਡ ਖਾਂਦੇ ਹਾਂ, ਥਾਟਸ ਚੰਗੇ ਕਿੱਥੋਂ ਆ ਜਾਣਗੇ? ਸਾਰਾ ਦਿਨ ਜੰਕ ਫੂਡ ਖਾਈ ਜਾਂਦੇ ਹਾਂ, ਸਾਰਾ ਦਿਨ ਮਿਲਾਵਟੀ ਫੂਡ ਖਾਈ ਜਾਂਦੇ ਹਾਂ, ਚੰਗੇ ਵਿਚਾਰ ਕਿੱਥੋਂ ਆਉਣਗੇ? ਹੈਲਦੀ ਮਾਈਂਡ ਕਿੱਥੋਂ ਹੋਵੇਗਾ? ਦੁੱਧ 'ਚ ਮਿਲਾਵਟ, ਅਸੀਂ ਇੱਕ ਤਾਂ ਸਵੇਰੇ ਉੱਠਦੇ ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੇ ਦੁੱਧ ਤੱਕ ਟੈਕਸ ਦੇਈ ਜਾਂਦੇ ਹਾਂ, ਦੂਜਾ ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੇ ਦੁੱਧ ਤੱਕ ਮਿਲਾਵਟ ਭਰਿਆ ਖਾਣਾ ਖਾਈ ਜਾਂਦੇ ਹਾਂ। ਚਾਹ ਪੀਂਦੇ ਹਾਂ, ਦੁੱਧ 'ਚ ਮਿਲਾਵਟ, ਖੰਡ 'ਚ ਮਿਲਾਵਟ, ਪੱਤੀ 'ਚ ਮਿਲਾਵਟ। ਅੱਜ ਕੱਲ੍ਹ ਤਾਂ ਕਹਿੰਦੇ ਕਿ ਜਿਹੜੀ ਲਾਚੀ ਉਹ 'ਚ ਵੀ ਮਿਲਾਵਟ ਆ ਗਈ, ਪੇਂਟ ਮਾਰ ਕੇ ਦੇ ਰਹੇ ਆ। ਫਿਰ ਉਸ ਤੋਂ ਬਾਅਦ ਦਹੀਂ ਖਾਂਦੇ ਆ, ਕਹਿੰਦੇ ਉਹ 'ਚ ਖਤਰਾ ਅਡਲਟਰੇਸ਼ਨ, ਕਣਕ 'ਚ ਖਤਰਾ, ਕਹਿੰਦੇ ਕਿ ਪਹਿਲੇ ਰੇਹਾਂ ਸਪਰੇਆਂ ਬਹੁਤ ਹੁੰਦੀਆਂ। ਥੋੜ੍ਹੇ ਦਿਨ ਪਹਿਲਾਂ ਅਸੀਂ ਖਬਰ ਕੀਤੀ ਆ ਕਿ ਜਿਹੜੇ ਪਸ਼ੂ ਆ ਕੁਝ ਉਹ ਪਾਣੀ ਪੀ ਕੇ ਹੀ ਮਰ ਗਏ, ਕਿ ਮੋਟਰ ਤੇ ਪਾਣੀ ਛੱਡਿਆ ਜਾ ਰਿਹਾ ਸੀ। ਕਹਿੰਦੇ ਹੁਣ ਪਾਣੀ ਨਾਲ ਹੀ ਜਿਹੜਾ ਆ ਖੇਤਾਂ ਨੂੰ ਇਸ ਤਰੀਕੇ ਪਾਣੀ ਲਾਇਆ ਜਾਂਦਾ ਕਿ ਜਿਹੜੇ ਕੈਮੀਕਲ ਜਿਹੜੀਆਂ ਦਵਾਈਆਂ ਆ ਉਹ ਪਹੁੰਚ ਜਾਵੇ। ਸੋ ਕਿਹੋ ਜਿਹੇ ਹਾਲਾਤ ਬਣ ਗਏ ਨੇ। ਜੂਸ ਪੀਂਦੇ ਆ ਬਾਹਰੋਂ, ਕਹਿੰਦੇ ਬੜਾ ਸਵਾਦ ਹੈ, ਅਗਲਾ ਕਹਿੰਦਾ ਹਾਂਜੀ ਬਾਊ ਜੀ ਮੈਂ ਮਿੱਠੇ ਫਰੂਟ ਪਾਏ ਆ। ਵੀ ਤੇਰੇ ਕੋਲ ਕਿਹੜੀ ਮਸ਼ੀਨ ਲੱਗੀ ਆ, ਤੂੰ ਜੀਭ ਤੇ ਰੱਖ ਕੇ ਟੈਸਟ ਕਰਦਾ ਫਰੂਟ ਵੇਚਣ ਤੋਂ ਪਹਿਲਾਂ, ਫਰੂਟ ਕੱਟਣ ਤੋਂ ਪਹਿਲਾਂ, ਜੂਸ ਬਣਾਉਣ ਤੋਂ ਪਹਿਲਾਂ? ਸੈਂਪਲਿੰਗ ਸਾਰਿਆਂ ਦੀ ਹੋਣੀ ਚਾਹੀਦੀ ਹੈ ਔਰ ਅਚਨਚੇਤ ਹੋਣੀ ਚਾਹੀਦੀ ਹੈ। ਤੇ ਜਿਹੜੇ ਦੁਕਾਨਦਾਰਾਂ ਨੇ ਕੋਆਪਰੇਟ ਨਹੀਂ ਕੀਤਾ, ਜਾਂ ਤਾਂ ਉਹਨਾਂ ਦੇ ਉਸ ਦੂਜੇ ਦਿਨ ਹੀ ਚੈਕਿੰਗ ਜਾਂ ਸ਼ਾਮ ਨੂੰ ਚੈਕਿੰਗ। ਦੇਖੋ ਹੁੰਦਾ ਕੀ ਆ, ਤੁਸੀਂ ਗਏ ਆ, ਉਹ ਦੁਕਾਨਾਂ ਬੰਦ ਕਰਕੇ ਤੁਸੀਂ ਪਿੰਡੋਂ ਬਾਹਰ ਨਿਕਲ, ਦੁਕਾਨਾਂ ਖੁੱਲ੍ਹ ਗਈਆਂ, ਫਿਰ ਮੁੜਿਓ। ਜੇ ਤੁਹਾਨੂੰ ਲੱਗਦਾ ਕਿ ਕੁਝ ਵਲੰਟੀਅਰ ਚਾਹੀਦੇ ਆ, ਅਸੀਂ ਕਿਸੇ ਦੇ ਭਮੱਕੜ ਤਾਂ ਨਹੀਂ, ਪਰ ਪੰਜਾਬ ਦੇ ਸਹਿਯੋਗੀ ਆ, ਤੁਹਾਨੂੰ ਵਲੰਟੀਅਰ ਚਾਹੀਦੇ ਆ, ਬਿਨਾਂ ਕਿਸੇ ਸਵਾਰਥ ਅਸੀਂ ਤੁਹਾਡੇ ਨਾਲ ਆ, ਤੁਹਾਡਾ ਸਹਿਯੋਗ ਕਰਾਂਗੇ। ਔਰ ਤੁਸੀਂ ਸਾਨੂੰ ਅਥਾਰਟੀ ਦੇ ਦਿਓ, ਇੱਕ ਵਾਰੀ ਰਿਸਪੌਂਸਿਬਿਲਿਟੀ ਦੇ ਦਿਓ। ਮੈਂ ਕਹਿੰਦਾ ਕਿ ਨਵੇਂ ਸ਼ਹਿਰ ਚੋਂ ਮਿਲਾਵਟ ਖਤਮ ਕਰ ਦਾਂਗੇ, ਇੱਕ ਵਾਰੀ ਰਿਸਪੌਂਸਿਬਿਲਿਟੀ ਤਾਂ ਦਿਓ। ਕਿਉਂਕਿ ਜੇ ਅਸੀਂ ਬਿਨਾਂ ਕਿਸੇ ਭਰੋਸੇਯੋਗ ਸੂਤਰ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਜਾ ਕੇ ਆਪ ਚੈਕਿੰਗ ਕਰਦੇ ਤਾਂ 100 ਗੱਲਾਂ ਬਣ ਜਾਂਦੀਆਂ। ਇੱਕ ਬੇਨਤੀ ਹੋਰ ਕਰਨੀ ਹੈ ਕਿ ਦੇਖੋ ਇਹ ਜਿਹੜੀ ਧਰਤੀ ਆ ਇਹ ਸਿਰਫ ਇਨਸਾਨਾਂ ਲਈ ਨਹੀਂ ਬਣੀ, ਹੋਰ ਕਈ ਜੀਵਾਂ ਲਈ, ਕਈ ਜੀਵਾ ਜੰਤਾਂ ਲਈ ਜਿਹੜੀ ਇਹ ਧਰਤੀ ਬਣੀ ਹੈ, ਇਹ ਬਨਸਪਤੀ ਬੜੇ ਪਿਆਰ ਨਾਲ ਪ੍ਰਮਾਤਮਾ ਨੇ ਬਣਾਈ ਹੈ। ਸਾਨੂੰ ਕੋਈ ਅਧਿਕਾਰ ਨਹੀਂ ਕਿ ਅਸੀਂ ਇਸ ਧਰਤੀ ਨੂੰ ਗੰਧਲਾ ਕਰੀਏ, ਇਸ ਧਰਤੀ ਉੱਤੇ ਧੂੰਆਂ ਧੂੰਆਂ ਕਰ ਦਈਏ। ਕਈ ਥਾਵਾਂ ਤੋਂ ਤਸਵੀਰਾਂ ਮੇਰੇ ਤੱਕ ਪਹੁੰਚਦੀਆਂ, ਮੈਂ ਸਾਰੇ ਕਿਸਾਨ ਵੀਰਾਂ ਨੂੰ ਤਾਂ ਨਹੀਂ ਕਹੂੰਗਾ, ਪਰ 15, 20, 25% ਤੱਕ ਕਈ ਕਿਸਾਨ ਹੈਗੇ ਜਿਹੜੇ ਨਾੜ ਨੂੰ ਅੱਗ ਲਾਉਂਦੇ, ਕਈ ਵੇਲੇ ਅਨਕੰਟਰੋਲੇਬਲ ਹੋ ਜਾਂਦੀ ਆ ਉਹ, ਔਰ ਰਿਹਾਇਸ਼ੀ ਇਲਾਕਿਆਂ 'ਚ ਪਹੁੰਚ ਜਾਂਦੀ, ਫਿਰ ਫਾਇਰ ਬ੍ਰਿਗੇਡ ਦੇ ਮਗਰ ਭੱਜਦੇ ਆ। ਸੋ ਸਾਥੀਓ, ਕਿਹਾ ਜਾਂਦਾ ਕਿ ਸਸਤਾ ਤਰੀਕਾ ਆ, ਪਰ ਰੀਪਲ ਨਾਲ ਤੂੜੀ ਬਣਾ ਕੇ ਪਸ਼ੂਆਂ ਲਈ ਚਾਰਾ ਬਣ ਸਕਦਾ ਜੇ ਅਸੀਂ ਦਿਮਾਗ ਨੂੰ ਵਰਤੀਏ।
ਪਰ ਕਈ ਸਸਤਾ ਤਰੀਕਾ, ਆਸਾਨ ਤਰੀਕਾ ਕਹਿ ਕੇ ਅੱਗ ਲਾ ਦਿੰਦੇ ਆ, ਉਹਨਾਂ ਜਿਹੜੀ ਉਪਜਾਊ ਸ਼ਕਤੀ ਆ ਉਹ ਵੀ ਘਟਦੀ ਆ। ਔਰ ਜਿਹੜੀ ਹੋਰ ਦੁੱਖ ਦੀ ਗੱਲ ਹੈ ਕਿ ਕਈ ਆਲੇ ਦੁਆਲੇ ਜਿਹੜੇ ਰੁੱਖ ਆ ਉਹ ਵੀ ਸੜ ਜਾਂਦੇ ਆ, ਹਰਿਆਵਲ ਸੜ ਜਾਂਦੀ ਆ। ਤਾਂ ਅਸੀਂ ਇਹ ਕੰਮ ਨਾ ਕਰੀਏ, ਕਿਉਂਕਿ ਇਹ ਕੰਮ ਰੱਬ ਨੂੰ ਮਨਜ਼ੂਰ ਨਹੀਂ। ਰੁੱਖ ਜਿਹੜੇ ਸਾਨੂੰ ਆਕਸੀਜਨ ਦਿੰਦੇ ਆ, ਅਸੀਂ ਉਹਨਾਂ ਨੂੰ ਹੀ ਸਾੜੀ ਜਾਂਦੇ ਆ। ਕਈ ਵੇਲੇ ਲੋਕੀ ਲੰਘਦੇ ਆ, ਫਿਰ ਧੂੰਆਂ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ। ਗਰਭਵਤੀ ਔਰਤਾਂ ਲੰਘਦੀਆਂ, ਉਹਨਾਂ ਨੂੰ ਦਿੱਕਤ ਆਉਂਦੀ, ਬੱਚਿਆਂ ਨੂੰ ਦਿੱਕਤ ਆਉਂਦੀ, ਜਿਨ੍ਹਾਂ ਨੂੰ ਐਲਰਜੀਸ ਨੇ ਉਹਨਾਂ ਨੂੰ ਦਿੱਕਤ ਆਉਂਦੀ ਆ। ਤਾਂ ਬਹੁਤ ਸਾਰੀਆਂ ਗੱਲਾਂ ਆ ਜਿਨ੍ਹਾਂ ਤੋਂ ਅਸੀਂ ਜਾਗਰਤ ਹੋਈਏ, ਸਮਝੀਏ। ਔਰ ਇਹ ਮੈਂ ਤਿੰਨ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਬਾਕੀ ਸੇਫ ਸਕੂਲ ਵਾਹਨ ਪਾਲਿਸੀ ਤੇ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਜਾਇਜ਼ਾ ਨਿਗਰਾਨੀ ਨਹੀਂ ਕਰ ਸਕਦੇ ਜਾਂ ਤੁਹਾਡੇ ਕੋਲ ਕੋਈ ਸਬੂਤ ਹੈ, ਦੱਸੋ, ਅਸੀਂ ਹਾਜ਼ਰ ਹਾਂ। ਤੁਹਾਡੇ ਬੱਚਿਆਂ ਦੀ ਸੇਫਟੀ, ਤੁਹਾਡੇ ਬੱਚਿਆਂ ਦੀ ਸੁਰੱਖਿਆ ਸਭ ਤੋਂ ਪਹਿਲੀ ਪ੍ਰਾਇਓਰਟੀ ਹੈ। ਮੈਡਮ ਕੰਚਨ ਅਰੋੜਾ ਵੀ ਤਤਪਰ ਰਹਿੰਦੇ ਨੇ ਕਿ ਬੱਚੇ ਸਭ ਤੋਂ ਪਹਿਲੀ ਪ੍ਰਾਇਓਰਟੀ ਹੈ। ਤੁਹਾਨੂੰ ਕਿਤੇ ਵੀ ਸਹਿਯੋਗ ਦੀ ਲੋੜ ਹੈ, ਮੈਂ ਹਾਜ਼ਰ ਹਾਂ। ਪ੍ਰਸ਼ਾਸਨ ਤੱਕ ਵੀ ਅਸੀਂ ਪਹੁੰਚ ਕਰਾਂਗੇ। ਔਰ ਤੁਹਾਨੂੰ ਮਿਲਾਵਟ ਕਿਤੇ ਨਜ਼ਰ ਆਉਂਦੀ ਹੈ, ਤੁਸੀਂ ਦੱਸੋ, ਉੱਥੇ ਵੀ ਅਸੀਂ ਤੁਹਾਡੇ ਨਾਲ ਆ। ਔਰ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵਲੰਟੀਅਰ ਹੀ ਅਸੀਂ ਤੁਹਾਡੇ ਨਾਲ ਆ, ਅਸੀਂ ਸ਼ਹਿਰ ਚੋਂ ਮਿਲਾਵਟ ਖਤਮ ਕਰਨਾ ਚਾਹੁੰਦੇ ਆ, ਤੁਸੀਂ ਸਾਨੂੰ ਰਿਸਪੌਂਸਿਬਿਲਿਟੀ, ਜ਼ਿੰਮੇਵਾਰੀ ਦਿਓ। ਮੈਂ ਕਹਿੰਦਾ ਜਿਹੜਾ ਮਿਲਾਵਟ ਕਰੂਗਾ ਤੁਹਾਡੇ ਅੱਗੇ ਪੇਸ਼ ਕਰ ਦਿਆਂਗੇ। ਸਾਨੂੰ ਅਧਿਕਾਰ ਦਿਓ ਕਿ ਜਾ ਕੇ ਅਸੀਂ ਚੈੱਕ ਕਰ ਸਕੀਏ, ਮਿਲਾਵਟ ਖਤਮ ਕਰ ਦਿਆਂਗੇ। ਮਿਲਾਵਟ ਖਤਮ ਹੋ ਗਈ ਤਾਂ ਬਿਮਾਰੀਆਂ ਖਤਮ ਹੋ ਜਾਣੀਆਂ। ਇੰਨੀ ਕੁ ਬੇਨਤੀ ਆ। ਤੁਹਾਡੇ ਤੱਕ ਕੋਈ ਗੱਲ ਪਹੁੰਚਦੀ ਆ, ਜ਼ਰੂਰ ਕਾਲ ਕਰ ਦਿਆ ਕਰੋ, ਜ਼ਰੂਰ ਮੈਸੇਜ ਕਰ ਦਿਆ ਕਰੋ। ਐ 5 ਮਿੰਟਾਂ 'ਚ ਪਹੁੰਚ ਜਾਂਦੇ ਅਸੀਂ, ਇਹ ਤੁਹਾਨੂੰ ਪਤਾ ਹੀ ਆ। ਸਪੀਡ ਤੁਹਾਡੀ ਕਿਰਪਾ ਨਾਲ ਆਪਣੀ ਬਣੀ ਹੋਈ ਹੈ, 5G speed ਹੈ। ਤੁਹਾਨੂੰ ਕਿਤੇ ਵੀ ਕੋਈ ਚੀਜ਼ ਗੈਰ ਕਾਨੂੰਨੀ ਲੱਗਦੀ ਹੈ, ਤੁਹਾਨੂੰ ਕਿਤੇ ਵੀ ਮਿਲਾਵਟ ਨਜ਼ਰ ਆਉਂਦੀ ਹੈ, ਤੁਸੀਂ ਜ਼ਰੂਰ ਫੋਨ ਕਰਿਆ ਕਰੋ, ਅਸੀਂ ਮੌਕੇ ਤੇ ਪਹੁੰਚ ਕੇ ਤੁਹਾਡਾ ਸਹਿਯੋਗ ਕਰਾਂਗੇ। ਉਮੀਦ ਕਰਦਾ ਜਿਹੜੀ ਗੱਲ ਮੈਂ ਤੁਹਾਡੇ ਤੱਕ ਪਹੁੰਚਾਉਣੀ ਚਾਹੁੰਦਾ ਸੀ ਉਹ ਪਹੁੰਚ ਗਈ ਹੋਵੇਗੀ। ਬਣੇ ਰਹਿਣਾ pb32 nawanshahr ਨਾਲ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।